ਤਰੀਕਾਂ ਖਤਮ ਹੋ ਚੁੱਕੀਆਂ CTET PSTET ਦੀ। ਜੇਕਰ ਤੁਸੀਂ ਤਿਆਰੀ ਕਰ ਰਹੇ ਹੋ, ਜਿਨ੍ਹਾਂ ਨੇ CTET form ਭਰਿਆ ਹੈਗਾ, ਤਾਂ ਉਹਨਾਂ ਦੇ Admit Card OUT ਹੋ ਚੁੱਕੇ ਆ। ਕਿਵੇਂ ਡਾਊਨਲੋਡ ਕਰਨੇ ਆ, ਉਸ ਨੂੰ ਦੱਸਣ ਜਾ ਰਹੇ ਹਾਂ। ਉਸ ਤੋਂ ਪਹਿਲਾਂ PSTET ਦੀ ਜਿਹੜੇ ਇੰਤਜ਼ਾਰ ਕਰ ਰਹੇ ਆ, ਉਹਨਾਂ ਵਾਸਤੇ ਵੀ ਜਿਹੜੀ ਫਾਰਮ ਕਦੋਂ ਖੁੱਲਣਗੇ, ਉਹ ਵੀ ਜਾਣਕਾਰੀ ਦੇਣ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ, ਇਹ ਅਫੀਸ਼ੀਅਲ ਵੈਬਸਾਈਟ ਹੈ CTET ਦੀ, ਸੈਂਟਰ ਟੀਚਰ ਐਲੀਜੀਬਿਲਟੀ ਟੈਸਟ। ਇਹ ਤੁਸੀਂ ਸਰਚ ਮਾਰ ਸਕਦੇ ਹੋ ਉੱਪਰ ctet.nic.in ਤੇ ਜਾ ਕੇ। ਉੱਥੇ ਤੁਸੀਂ ਜਾ ਕੇ ਨੀਚੇ ਦੇਖੋਗੇ, ਦੇਖੋ ਲਿਖਿਆ ਇਹਨਾਂ ਨੇ "View date and city for CTET February 2026"। ਇਹ ਤੇ ਕਲਿੱਕ ਕਰ ਲਓਗੇ, ਕਲਿੱਕ ਕਰੋਗੇ, ਓਕੇ ਕਰੋਗੇ, ਠੀਕ ਹੈ, ਤਾਂ ਤੁਹਾਡੇ ਕੋਲੇ ਕੀ ਸਾਹਮਣੇ ਸ਼ੋ ਹੋ ਜਾਏਗਾ। ਜਦੋਂ ਹੀ ਤੁਸੀਂ ਕਲਿੱਕ ਕਰਨਾ, ਤੁਹਾਡੇ ਕੋਲੇ ਇਹ ਵਾਲਾ ਪੌਪਅਪ ਸਾਹਮਣੇ ਆ ਜਾਏਗਾ ਕਿ ਐਪਲੀਕੇਸ਼ਨ ਨੰਬਰ ਭਰਨਾ ਹੋਏਗਾ, ਤੁਸੀਂ ਪਾਸਵਰਡ, ਕੈਪਚਾ ਭਰਨਾ ਹੋਏਗਾ, ਠੀਕ ਹੈ। ਤਾਂ ਉਸ ਤੋਂ ਬਾਅਦ ਕੀ ਹੈ, ਤੁਸੀਂ ਸਬਮਿਟ ਕਰ ਦੇਣਾ। ਤੁਹਾਡਾ ਜਿਹੜੀ advance information allotment of centre city and application, ਇੰਨੀ ਕੁ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਣੀ ਹੈ ਸਾਰੀ। ਕੀ ਕੀ ਮਿਲੇਗਾ? Advance information for allotment of centre city to the application, ਇਹ ਚੀਜ਼ ਜਿਹੜੀ ਤੁਹਾਨੂੰ ਡਾਊਨਲੋਡ ਹੋ ਜਾਏਗੀ, ਠੀਕ ਹੈ। ਉਸ ਤੋਂ ਬਾਅਦ ਕੁਝ ਨੈਕਸਟ ਵੀ ਦੁਬਾਰਾ ਤੁਹਾਨੂੰ ਫਿਰ ਨਵੀਂ ਇਨਫੋਰਮੇਸ਼ਨ ਵੀ ਮਿਲੇਗੀ। ਸੋ ਇਹ ਸੀ ਜਾਣਕਾਰੀ ਵੀ। ਹੁਣ ਗੱਲ ਹੈਗੀ PSTET ਦੀ। PSTET ਵਾਲਿਆਂ ਵਾਸਤੇ ਵੀ ਦੱਸਦੀ ਵੀ PSTET ਵਾਸਤੇ ਇੱਕ ਵੈਬਸਾਈਟ ਹੈ SSA Punjab, ਠੀਕ ਹੈ। SSA Punjab ਜਿਹੜੀ ਵੈਬਸਾਈਟ ਹੈ, ਸੋ SSA Punjab website ਤੇ ਹਾਲੇ ਫਿਲਹਾਲ ਇਸ ਤਰ੍ਹਾਂ ਦਾ ਕੁਝ ਵੀ ਨਹੀਂ ਹੈਗਾ ਕਿ ਤੁਹਾਡੇ PSTET ਦੇ ਫਾਰਮ ਓਪਨ ਹੋਏਗੇ ਜਾਂ ਨਹੀਂ ਹੋਗੇ। ਜਦੋਂ ਹੀ ਓਪਨ ਫਾਰਮ ਹੋਣਗੇ, ਐਪਲੀਕੇਸ਼ਨ ਫਾਰਮ ਭਰੇ ਜਾਣਗੇ, ਤਾਂ ਸਭ ਤੋਂ ਪਹਿਲਾਂ ਤੁਹਾਨੂੰ ਸਟੀਕ ਜਾਣਕਾਰੀ ਦੇ ਦਿੱਤੀ ਜਾਏਗੀ। ਇਸ ਲਈ ਚੈਨਲ ਤੇ ਜੁੜੇ ਰਹੋ। ਜਾਣਕਾਰੀ ਵਧੀਆ ਲਈ ਲਾਈਕ, ਸ਼ੇਅਰ, ਕਮੈਂਟ ਕਰੋ। ਆਪਣੇ ਚੈਨਲ ਤੇ PSTET ਦੀਆਂ ਫ੍ਰੀ ਕਲਾਸਾਂ ਚੱਲ ਰਹੀਆਂ, ਹਰੇਕ ਸਬਜੈਕਟ ਦੀਆਂ, CDP ਦੀਆਂ, ਪੰਜਾਬੀ ਦੀਆਂ, ਇੰਗਲਿਸ਼ ਦੀਆਂ, SST ਦੀਆਂ, EVS ਦੀਆਂ, ਮੈਥ ਦੀਆਂ ਸਾਰੀਆਂ ਕਲਾਸਾਂ ਫ੍ਰੀ ਨੇ। ਹੁਣੇ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਤਾਂ ਤੁਸੀਂ ਫ੍ਰੀ ਦੇ ਵਿੱਚ ਤਿਆਰੀ ਵੀ ਕਰ ਸਕਦੇ ਹੋ। ਧੰਨਵਾਦ। ਲਾਈਕ ਕਰੋ, ਸ਼ੇਅਰ ਕਰਿਓ। ਫੇਸਬੁੱਕ ਤੇ ਦੇਖ ਰਹੇ ਹੋ, ਫੋਲੋ ਕਰ ਲਿਓ। YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਕਰ ਲਿਓ। Good night.